ਸੂਬਾ ਸਰਹੰਦ ਬੈਠਾ ਆ ਤੇ ਸੁੱਚਾ ਨੰਦ ਕਹਿੰਦਾ ਆ, ਕਹਿੰਦਾ ਤੁਸੀਂ ਛੋਟੇ ਛੋਟੇ ਬੱਚੇ ਆ ਕਿ ਅਸੀਂ ਤੁਹਾਡੇ ਪਿਤਾ ਨੂੰ ਮਾਰ ਦਿੱਤਾ ਆ। ਤੇ ਛੋਟੇ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਵਰਗੇ ਬੰਦਿਆਂ ਦੀ ਔਕਾਤ ਹੀ ਨਹੀਂ ਹੈ ਕਿ ਸਾਡੇ ਪਿਤਾ ਦਾ ਤੁਸੀਂ ਇੱਕ ਬਾਲ ਵੀ ਪੁੱਟ ਕੇ ਦਿਖਾ ਸਕੋ, ਤੁਹਾਡੀ ਔਕਾਤ ਨਹੀਂ ਹੈ।
ਵਾਹਿਗੁਰੂ।
ਕਹਿੰਦੇ ਤੁਹਾਡੇ ਭਰਾਵਾਂ ਨੂੰ ਅਸੀਂ ਸ਼ਹੀਦ ਕਰਤਾ, ਮਾਰਤਾ। ਉਹ ਕਹਿੰਦੇ ਸ਼ੁਕਰ ਹੈ ਪਰਮਾਤਮਾ ਦਾ, ਸਾਡੇ ਭਰਾ ਧਰਮ ਦੀ ਜੰਗ ਲੜਦੇ ਹੋਏ ਸ਼ਹੀਦ ਹੋਏ ਆ।
ਵਾਹ।
ਦੇਖੋ ਨਾ ਕਿੱਡਾ ਭਰੋਸਾ ਆਪਣੇ ਗੁਰੂ ਤੇ ਕਿ ਤੁਸੀਂ ਨਹੀਂ ਕੁਛ ਵਿਗਾੜ ਸਕਦੇ ਸਾਡੇ ਪਿਓ ਦਾ, ਸਾਡਾ ਪਿਓ ਰੱਬ ਹੈ, ਤੁਹਾਡੇ ਵਰਗੀਆਂ ਕਾਂ ਉਸ ਰੱਬ ਦਾ ਕੁਝ ਨਹੀਂ ਵਿਗਾੜ ਸਕਦੇ। ਜਦੋਂ ਗੱਲਾਂ ਬਾਤਾਂ ਹੋਈਆਂ, ਸੂਬਾ ਕਹਿੰਦਾ ਇੱਕ ਰਾਤ ਇਹਨਾਂ ਨੂੰ ਹੋਰ ਦੇਵੋ ਠੰਡੇ ਬੁਰਜ 'ਚ। 11 ਪੋਹ ਦੀ ਰਾਤ ਮਾਤਾ ਗੁਜਰ ਕੌਰ ਨਿੱਘ ਦੇ ਰਹੀ ਹੈ ਜੀ ਸਾਖੀਆਂ ਸੁਣਾ ਕੇ। ਆਹ ਦਾਦੀਆਂ ਬਣੋ ਨਾ ਅੱਜ, ਸਾਨੂੰ ਸਾਹਿਬਜ਼ਾਦਿਆਂ ਵਰਗੇ ਪੁੱਤ ਚਾਹੀਦੇ ਆ, ਤੇ ਦਾਦੀ ਤਾਂ ਮਾਤਾ ਗੁਜਰ ਕੌਰ ਵਰਗੀ ਹੈ ਨਹੀਂ ਹੈ। ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਸਾਖੀਆਂ ਸੁਣਾ ਰਹੀ ਹੈ ਬਾਬੇ ਨਾਨਕ ਦੀਆਂ, ਗੁਰੂ ਅਰਜਨ ਦੇਵ ਪਾਤਸ਼ਾਹ ਦੀਆਂ, guru teg bahadur ਪਾਤਸ਼ਾਹ ਦੀ ਬਾਣੀ ਸੁਣਾ ਰਹੀ ਹੈ। ਅਸੀਂ ਵੀ ਛੋਟੇ ਹੁੰਦੇ ਸੀ ਕਿ ਦਾਦੀ ਕੋਲ ਬਹਿਣਾ, ਦਾਦੀ ਸੁਣਾਓ ਬਾਤ।
ਹੂੰ।
ਤੇ ਅੱਜ ਦੀ ਦਾਦੀ ਟਿਕਟੋਕ ਤੇ ਹੈ ਜੀ, ਇੰਸਟਾਗ੍ਰਾਮ ਤੇ ਹੈ। ਉਹ ਕਹਿੰਦੀ ਪੁੱਤ ਆ ਮੈਂ ਵੀ ਰੀਲ ਬਣਾਉਣੀ ਹੈ ਤੇ ਤੂੰ ਵੀ ਰੀਲ ਬਣਾ ਲਾ।
ਤੂੰ ਵੀ ਰੀਲ ਬਣਾ ਲਾ।
ਜਿਹੜੀ ਦਾਦੀ ਰੀਲ ਬਣਾਉਂਦੀ ਹੋਏਗੀ ਤੇ ਉਹ ਯਾਦ ਰੱਖੋ ਤੇ ਉਹ ਬੱਚੇ ਕਿਵੇਂ ਗੁਰਬਾਣੀ ਦੇ ਲੜ ਪਕੜਨਗੇ ਜੀ। ਜੇ ਦਾਦੀ ਦੇ ਸਾਡੇ ਗੁਟਕਾ ਹੋਏਗਾ ਨਾ ਜੀ, ਤੇ ਬੱਚੇ ਵੀ ਗੁਟਕਾ ਪਕੜਨਗੇ। ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਵਿੱਚ ਵੀ ਇਤਿਹਾਸ ਨਹੀਂ ਭੁੱਲਣ ਦਿੱਤਾ, ਗੁਰਬਾਣੀ ਨਹੀਂ ਭੁੱਲਣ ਦਿੱਤੀ, ਯਾਦ ਕਰਵਾਇਆ ਤੁਸੀਂ guru teg bahadur ਪਾਤਸ਼ਾਹ ਦੇ ਪੋਤਰੇ ਹੋ, ਕਲਗੀਧਰ ਦੇ ਪੁੱਤ ਹੋ, ਤੁਹਾਡੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਤੁਹਾਡੇ ਗੁਰੂ ਦੀਆਂ ਆ, ਦਸਤਾਰਾਂ ਝੁਕੀਆਂ ਤੁਹਾਡੇ ਗੁਰੂ ਝੁਕਣਗੇ। ਤੇ ਸਾਹਿਬਜ਼ਾਦੇ ਨੇ ਕਿਹਾ ਸੀਗਾ ਗਲੇ ਤਾਂ ਕੱਟੇ ਜਾਣਗੇ ਪਰ ਗਰਦਨਾਂ ਝੁਕ ਨਹੀਂ ਸਕਦੀਆਂ, ਕੋਈ ਮਾਈ ਦਾ ਲਾਲ ਸਾਨੂੰ ਝੁਕਾ ਨਹੀਂ ਸਕਦਾ। ਸਾਡੀ ਰਗਾਂ 'ਚ guru teg bahadur ਪਾਤਸ਼ਾਹ ਦਾ ਖੂਨ ਹੈ, guru gobind singh ਦਾ ਖੂਨ ਹੈ। ਤੇ ਅੱਜ ਅਸੀਂ ਹੈ ਤਾਂ ਵਾਰਸ ਉਹਨਾਂ ਦੇ ਹੀ ਹੈ ਨਾ, ਸਾਡੇ ਗੁਰੂ ਨੇ, ਤੇ ਅਸੀਂ ਥਾਂ ਥਾਂ ਤੇ ਸਿਰ ਝੁਕਾਈ ਜਾ ਰਹੇ ਹਾਂ ਅੱਜ। ਮਾਤਾ ਗੁਜਰ ਕੌਰ ਹਜੇ ਗੱਲਾਂ ਬਾਤਾਂ ਕਰਦੀ ਰਾਤ ਟਿਕੀ ਤੇ ਬਾਹਰ ਬੂਹਾ ਖੜਕਿਆ, ਛਣ ਛਣ ਹੋਈ ਪੈਰਾਂ ਦੀ। ਤੇ ਮਾਤਾ ਗੁਜਰ ਕੌਰ ਨੇ ਦੇਖਿਆ ਇੱਕ ਮੂੰਹ ਲਪੇਟਿਆ ਸ਼ਖਸ ਇੱਧਰ ਨੂੰ ਆ ਰਿਹਾ। ਕੌਣ ਹੈ ਭਾਈ? ਕਹਿੰਦਾ ਮੇਰਾ ਨਾਮ ਮੋਤੀ ਰਾਮ ਮਹਿਰਾ ਹੈ। ਭੁੱਲਿਓ ਨਾ ਜੀ ਇਤਿਹਾਸ ਇਹ, ਕਮਾਲ ਹੋ ਗਈ।
ਮੋਤੀ ਰਾਮ ਮਹਿਰ।
ਮੋਤੀ ਰਾਮ ਮਹਿਰਾ ਕੀ ਕਰਨ ਆਇਆ? ਕਹਿੰਦਾ ਮੈਨੂੰ ਪਤਾ ਕਿ ਲਾਲਾ ਨੂੰ ਅੱਜ 2 ਦਿਨ ਹੋ ਗਿਆ ਠੰਡੇ ਬੁਰਜ ਵਿੱਚ, ਕੁਝ ਖਾਣ ਨੂੰ ਨਹੀਂ ਮਿਲਿਆ, ਕੁਝ ਪੀਣ ਨੂੰ ਨਹੀਂ ਮਿਲਿਆ, ਸੂਬੇ ਨੇ ਮਨਾ ਕੀਤਾ ਆ, ਪਰ ਜਾਨ ਤਲੀ ਤੇ ਰੱਖ ਕੇ ਬਾਹਰ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਸੋਨਾ ਚਾਂਦੀ ਆਪਣੇ ਘਰ ਤੋਂ ਲੈ ਕੇ ਆਏ ਜੀ ਇਹ।
ਵਾਹਿਗੁਰੂ।
ਤੇ ਬਾਹਰ ਖੜੇ ਪਹਿਰੇਦਾਰ ਨੇ ਕਿਹਾ ਸੋਨਾ ਚਾਂਦੀ ਘੱਟ ਹੈ, ਕਹਿੰਦਾ ਕੱਲ੍ਹ ਆਪਣੇ ਘਰ ਦੇ ਕਾਗਜ਼ ਵੀ ਲਿਆ ਦਾਂਗਾ, ਦੁੱਧ ਪਿਲਾ ਲੈਣ ਦੇ ਇੱਕ ਵਾਰੀ। ਆਹ ਦੁੱਧ ਲੈ ਕੇ ਆਇਆ ਜੀ, ਮੋਤੀ ਰਾਮ ਮਹਿਰਾ ਮੇਰਾ ਨਾਮ ਹੈ। ਤੇ ਮਾਤਾ ਗੁਜਰ ਕੌਰ ਨੇ ਦੁੱਧ ਫੜਿਆ ਜੀ, ਤੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਹੈ ਜੀ ਇਹ, ਜਿਹਦਾ ਮੁੱਲ ਪੈਣਾ ਆ। ਮੋਤੀ ਰਾਮ ਮਹਿਰੇ ਦੇ ਪਰਿਵਾਰ ਦੀ ਪੂਰੇ ਦੇ ਪੂਰੇ ਪਰਿਵਾਰ ਨੂੰ ਸ਼ਹੀਦ ਕੀਤਾ ਜਾਣਾ ਹੈ।
ਸ਼ਹੀਦ ਕੀਤਾ ਗਿਆ।
ਆ 2 ਗਲਾਸ ਦੁੱਧ ਦੇ। ਮਾਤਾ ਗੁਜਰ ਕੌਰ ਨੇ ਦੁੱਧ ਲਿਆ ਜੀ, ਬੱਚਿਆਂ ਨੇ ਪੀਤਾ ਤੇ ਮਾਤਾ ਨੇ ਕਿਹਾ ਕੱਲ੍ਹ ਦੁੱਧ ਨਾ ਲੈ ਕੇ ਆਈਂ। 11 ਪੋਹ ਦੀ ਗੱਲਾਂ ਹੋ ਰਹੀਆਂ ਜੀ ਰਾਤ ਦੀਆਂ। ਪੁੱਛਿਆ ਮਾਤਾ ਜੀ ਕਿਉਂ? ਮਾਤਾ ਜੀ ਕਹਿੰਦੇ ਤੇਰੇ ਘਰ ਪੁੱਤ ਹੈ? ਉਹ ਕਹਿੰਦਾ ਹਾਂ। ਮਾਤਾ ਕਹਿੰਦੀ ਆ ਤਾਂ ਪੋਤਰੇ ਮੈਂ ਸ਼ਹੀਦ ਕਰਵਾ ਸਕਦੀ ਹਾਂ, ਪਰ ਜੇ ਤੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਉਹ ਦੁੱਖ ਮੇਰੇ ਤੋਂ ਝੱਲਿਆ ਨਹੀਂ ਜਾਣਾ।
ਵਾਹਿਗੁਰੂ।
ਦੂਜੇ ਦੇ ਪੁੱਤ ਦਾ ਦੁੱਖ ਨਹੀਂ ਝੱਲਿਆ ਜਾਣਾ ਮੇਰੇ ਤੋਂ, ਤੇਰਾ ਪੁੱਤ ਮੇਰਾ ਪੁੱਤਰ ਆਇਆ, ਕੱਲ੍ਹ ਤੋਂ ਨਾ ਲੈ ਕੇ ਆਈਂ ਪੁੱਤ ਦੁੱਧ।
ਹੂੰ।
ਸੇਵਾ ਕਰਦਾ ਰਿਹਾ ਜੀ ਮੋਤੀ ਰਾਮ ਮਹਿਰਾ, ਰੱਜ ਰੱਜ ਕੇ ਸੇਵਾ ਕੀਤੀ ਤੇ ਚਲਾ ਗਿਆ ਜੀ। 12 ਪੋਹ ਹੋ ਗਈ, ਸਿਪਾਹੀ ਲੈਣ ਆ ਗਏ, ਲੈਣ ਆਏ ਤੇ ਕਚਹਿਰੀ 'ਚ ਗਏ। ਅੱਜ ਕਚਹਿਰੀ ਦਾ ਵੱਖਰਾ ਹੀ ਰੂਪ ਢੰਗ ਸੀਗਾ ਜੀ। ਕਹਿੰਦੇ ਕਿਸੇ ਤਰੀਕੇ ਨਾਲ ਝੁਕਾਓ ਸਾਹਿਬਜ਼ਾਦਿਆਂ ਨੂੰ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਵਿੱਚੋਂ ਬਾਬਾ ਫਤਿਹ ਸਿੰਘ ਨੂੰ ਅੱਗੇ ਕਰ ਲਿਆ ਸਿਪਾਹੀਆਂ ਨੇ ਤੇ ਜ਼ੋਰਾਵਰ ਸਿੰਘ ਨੂੰ ਪਿੱਛੇ ਕਰ ਲਿਆ।
ਹੂੰ।
ਅੱਜ ਗੇਟ ਨਹੀਂ ਖੋਲ੍ਹਿਆ, ਟਾਕੀ ਖੋਲ੍ਹੀ ਹੋਈ ਛੋਟੀ ਜੀ।
ਹੂੰ।
ਸਿਰਫ ਇਹ ਸੀ ਕਿ ਜਦੋਂ ਟਾਕੀ ਦੇ ਵਿੱਚ ਛੋਟੀ ਟਾਕੀ ਜਦੋਂ ਅੰਦਰ ਵੜਨਗੇ, ਸਿਰ ਝੁਕਾਉਣਗੇ, ਜਦੋਂ ਸਿਰ ਨੀਵੇਂ ਹੋ ਗਿਆ ਅਸੀਂ ਤਾੜੀਆਂ ਮਾਰ ਦੇਣੀ ਹੈ। ਤਾੜੀਆਂ ਮਾਰ ਕਵਾਂ guru gobind singh ਦੇ ਪੁੱਤਾਂ ਨੇ ਸਿਰ ਝੁਕਾਤਾ। ਉਹ ਭੁੱਲ ਗਏ ਸੀਗੇ, ਉਹਨਾਂ ਦੇ ਦਿਮਾਗ 'ਚ ਇਹ ਸੀਗਾ ਕਿ ਇਹਨਾਂ ਦੀ ਉਮਰਾਂ ਛੋਟੀਆਂ ਆ, ਪਰ ਇਹ ਭੁੱਲ ਗਏ ਸੀਗੇ ਪੁੱਤ guru gobind singh ਦੇ ਆ, ਪੋਤਰੇ guru teg bahadur ਪਾਤਸ਼ਾਹ ਦੇ ਆ। ਇਹਨਾਂ ਦੇ ਰਗਾਂ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਖੂਨ ਦੌੜਦਾ ਹੈ, guru teg bahadur ਪਾਤਸ਼ਾਹ ਦਾ ਖੂਨ ਦੌੜਦਾ ਹੈ, ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਖੂਨ ਦੌੜਦਾ ਹੈ। ਠੀਕ ਹੈ, ਤੁਹਾਡੇ ਸਾਹਮਣੇ ਨਿੱਕੇ ਹੋ ਸਕਦੇ ਆ, ਪਰ ਅਸੀਂ ਬਾਬੇ ਕਹਿ ਕੇ ਯਾਦ ਕਰਦੇ ਆ। ਬਾਬੇ ਨੇ ਸਾਡੇ ਉਹ, ਤੇ ਬਾਬੇ ਬੜੇ ਸਿਆਣੇ ਹੁੰਦੇ ਆ। ਬਾਬਾ ਕਿਹਾ ਜਾਂਦਾ ਉਹਨੂੰ ਜਿਹੜਾ ਸਿਆਣਾ ਹੋਵੇ। ਤੇ ਸਾਹਿਬਜ਼ਾਦਿਆਂ ਨੇ ਦੇਖਿਆ ਜੀ ਛੋਟੀ ਖਿੜਕੀ ਖੁੱਲ੍ਹੀ ਆ, ਸਿਰ ਨਹੀਂ ਝੁਕਾਇਆ, ਆਪਣਾ ਪੈਰ ਅੱਗੇ ਕਰਕੇ ਨਾ ਉਹਨਾਂ ਨੇ ਜੀ, ਪਹਿਲਾਂ ਪੈਰ ਅੱਗੇ ਕੀਤਾ, ਫਿਰ ਛਾਤੀ ਐਨ ਤਾਣ ਕੇ ਆਪਣੀ ਉਹਨਾਂ ਨੇ ਸਿਰ ਪਿਛਾਂਹ ਨੂੰ ਕਰਕੇ ਛਾਤੀ ਤਾਣ ਕੇ ਅੰਦਰ ਵੜੇ। ਸੂਬਾ ਫੇਰ ਦੇਖ ਕੇ ਹੈਰਾਨ ਹੋਇਆ ਕਿ ਜੁੱਤੀ ਅੱਗੇ ਕੀਤੀ। ਅੰਦਰ ਵੜਦਿਆਂ ਨੇ ਫੇਰ ਫਤਿਹ ਬੁਲਾਈ ਤੇ ਸੂਬੇ ਨੂੰ ਜਾ ਕੇ ਦੱਸਿਆ ਕਿ ਤੇਰੀ ਇਹ ਕਚਹਿਰੀ ਨੂੰ, ਤੇਰੇ ਸਾਰੇ ਰਾਜ ਭਾਗ ਨੂੰ, ਤੇਰੀ ਸਰਹੰਦ ਨੂੰ ਅਸੀਂ ਜੁੱਤੀ ਦੀ ਨੋਕ ਦੇ ਬਰਾਬਰ ਸਮਝਦੇ ਹਾਂ, ਤੂੰ ਸਾਨੂੰ ਝੁਕਾ ਨਹੀਂ ਸਕਦਾ। ਅੰਦਰ ਗੱਲਾਂ ਬਾਤਾਂ ਹੋ ਰਹੀਆਂ ਜੀ। ਹੁਣ 12 ਪੋਹ ਦੀ ਸਵੇਰ, ਕਚਹਿਰੀ ਦੂਜੀ ਲੱਗ ਗਈ ਅੱਜ, ਕੀ ਕੀਤਾ ਜਾਵੇ? ਉੱਦਣ ਇਸ ਕਚਹਿਰੀ ਦੇ ਵਿੱਚ ਮਲੇਰ ਕੋਟਲੇ ਦਾ ਨਵਾਬ ਪਹੁੰਚਿਆ ਹੋਇਆ, ਸ਼ੇਰ ਮੁਹੰਮਦ ਖਾਂ।
ਮੁਹੰਮਦ ਖਾਂ।
ਸੂਬਾ ਸਰਹੰਦ ਇਹ ਸੋਚਦਾ, ਕਹਿੰਦਾ ਮੈਂ ਆਪਣੇ ਮੋਢੇ ਤੇ ਰੱਖਣ ਦੀ ਥਾਂ ਤੇ ਇਹਦੇ ਮੋਢੇ ਤੇ ਰੱਖ ਕੇ ਚਲਾਉਂਦਾ ਆ। ਉਹਨੂੰ ਕਹਿੰਦਾ ਕਿ ਤੇਰਾ ਭਰਾ ਮਾਰਿਆ ਸੀਗਾ ਨਾਹਰ ਖਾਂ guru gobind singh ਨੇ, ਲੈ ਬਦਲਾ ਅੱਜ guru gobind singh ਦੇ ਪੁੱਤਾਂ ਤੋਂ, ਮਾਤਾ ਗੁਜਰ ਕੌਰ ਤੋਂ ਲੈ ਲਾ ਬਦਲਾ ਇਹਨਾਂ ਨੂੰ ਮਾਰ ਕੇ। ਉਸ ਬੰਦੇ ਦੇ ਅੰਦਰ ਦੇਖੋ ਉਸ ਸਮੇਂ ਇਨਸਾਨੀਅਤ ਜਿਉਂਦੀ ਸੀਗੀ। ਵੈਸੇ ਉਹ ਗੁਰੂ ਘਰ ਦਾ ਵਿਰੋਧੀ ਰਿਹਾ, ਪਰ ਉਹਦੇ ਇੱਕ ਹਾ ਦੇ ਨਾਰੇ ਮਾਰੇ ਹੋਏ ਨੇ ਸਿੱਖ ਕੌਮ ਨੇ ਉਹਨੂੰ ਵੀ ਨਹੀਂ ਭੁਲਾਇਆ। ਉਹਨੇ ਕਹਿ ਦਿੱਤਾ ਸੀਗਾ ਕਿ ਬਦਲਾ ਲੈਣਾ ਹੋਗਾ ਤੋ ਲੇਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਐਸੇ ਪਾਪ ਸੇ।
ਪਾਪ ਸੇ।
ਮੈਂ ਪਾਪ ਨਹੀਂ ਕਰਨਾ, ਬੱਚਿਆਂ ਤੇ ਔਰਤਾਂ ਤੇ ਜ਼ੁਲਮ ਕਰਨਾ ਮੇਰਾ ਖੁਦਾ ਨਹੀਂ ਮੈਨੂੰ ਸਿਖਾਉਂਦਾ।
ਖੁਦਾ ਨਹੀਂ।
ਉਹ ਹਾ ਦਾ ਨਾਰਾ ਮਾਰ ਕੇ ਚਲੇ ਗਿਆ ਜੀ। ਤੇ ਸਿੱਖਾਂ ਨੇ ਉਹਦੇ ਹਾ ਦੇ ਨਾਰੇ ਦੀ ਏਡੀ ਕੀਮਤ ਪਾਈ, ਏਡੀ ਕੀਮਤ ਪਾਈ ਕਿ ਮਲੇਰ ਕੋਟਲੇ ਦੇ ਵਿੱਚ ਹਾ ਦਾ ਨਾਰਾ ਸਾਹਿਬ ਗੁਰਦੁਆਰਾ ਬਣਾਤਾ। ਇਹ ਸਿੱਖ ਕੌਮ ਨੂੰ ਤੁਸੀਂ ਪਿਆਰ ਨਾਲ ਜਿੱਤ ਲਓ, ਇਹ ਜਿੱਤੀ ਜਾ ਸਕਦੀ ਹੈ। ਤੋਪਾਂ ਨਾਲ, ਤੀਰਾਂ ਨਾਲ, ਕਿਰਪਾਨਾਂ ਨਾਲ ਇਸ ਕੌਮ ਨੂੰ ਜਿੱਤਿਆ ਨਹੀਂ ਜਾ ਸਕਦਾ। ਪਿਆਰ ਨਾਲ ਜਿੱਤ ਲਓ ਜਿੰਨਾ ਜਿੱਤਣਾ ਇਹਨੂੰ। ਉਹਨੇ ਹਾ ਦਾ ਨਾਰਾ ਮਾਰਿਆ, ਬੇਸ਼ੱਕ ਗੁਰੂ ਘਰ ਦਾ ਵਿਰੋਧੀ ਹੈ, ਪਰ ਉਹਦੇ ਹਾ ਦੇ ਨਾਰੇ ਮਾਰੇ ਹੋਏ ਨੂੰ ਵੀ ਸਿੱਖ ਕੌਮ ਨੇ ਗੁਰਦੁਆਰਾ ਸਾਹਿਬ ਬਣਾ ਕੇ ਅੱਜ ਪੱਕੀ ਯਾਦ ਬਣਾਤੀ ਹੋਈ ਉੱਥੇ। ਹੁਣ ਸੁੱਚਾ ਨੰਦ ਇਹ ਚਾਹੁੰਦਾ ਕਿਤੇ ਨਾ ਕਿਤੇ, ਕਹਿੰਦਾ ਸੂਬਾ ਕਿਤੇ ਡੋਲ ਨਾ ਜਾਵੇ। ਸੂਬਾ ਇੱਕ ਵਾਰੀ ਡੋਲਿਆ ਵੀ ਹੈ, ਉਹ ਡੋਲਦਾ ਵੀ ਹੈ ਕਿ ਛੱਡ ਦੇਵਾਂ ਬੱਚਿਆਂ ਨੂੰ, ਪਰ ਸੁੱਚਾ ਨੰਦ ਨਹੀਂ ਡੋਲਣ ਦਿੰਦਾ।
ਛੱਡ ਦੋ,
ਉਹ ਕਹਿੰਦਾ ਇਹ ਸੱਪ ਦੇ ਪੁੱਤ ਸਪੋਲੀਏ ਆ, ਸੱਪ ਦੇ ਪੁੱਤ ਸਪੋਲੇ ਨੂੰ ਛੱਡਿਓ ਨਾ, ਵੱਡੇ ਹੋਣਗੇ ਨਾ ਇਹ ਤੁਹਾਨੂੰ ਮਾਰਨਗੇ। ਉਹ ਕਹਿੰਦਾ ਪੁੱਛ ਲੈਂਦਾ ਮੈਂ ਇਹਨਾਂ ਨੂੰ। ਪੁੱਛਿਆ ਜੀ ਸਾਹਿਬਜ਼ਾਦੇ ਨੂੰ, ਬਾਬਾ ਫਤਿਹ ਸਿੰਘ ਨੂੰ, ਬਾਬਾ ਜ਼ੋਰਾਵਰ ਸਿੰਘ ਨੂੰ, ਕਹਿੰਦਾ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਕੀ ਕਰੋਗੇ? ਉਹ ਕਹਿੰਦੇ ਕੀ ਕਰਨਾ, ਅਸੀਂ ਜੰਗਲ ਜਾਵਾਂਗੇ, ਸਿੱਖਾਂ ਨੂੰ ਇਕੱਠੇ ਕਰਾਂਗੇ, ਆ ਕੇ ਤੇਰੇ ਸੂਬੇ ਦੇ ਉੱਤੇ ਅਸੀਂ ਫੇਰ ਚੜ੍ਹਾਈ ਕਰਾਂਗੇ। ਉਹ ਕਹਿੰਦੇ ਫੇਰ ਫੜ ਲਿਆ। ਉਹ ਕਹਿੰਦੇ ਫੇਰ ਜਾਵਾਂਗੇ ਜੰਗਲ 'ਚ, ਜੰਗਲ ਜਾ ਕੇ ਫੇਰ ਅਸੀਂ ਹਮਲਾ ਕਰਾਂਗੇ।